ਮੈਂ ਜੀ ਰਣਜੀਤ ਸਿੰਘ, ਪਿੰਡ ਐਮਾ ਕਲਾਂ ਤੋਂ, ਆਮ ਆਦਮੀ ਪਾਰਟੀ ਹਲਕਾ ਤਰਨਤਾਰਨ ਤੋਂ। ਉਹ ਜਿੱਤ ਦਾ ਸਿਹਰਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਕੇਜਰੀਵਾਲ ਸਾਹਿਬ ਸੁਪਰੀਮੋ ਪਾਰਟੀ ਔਰ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਨੂੰ ਜਾਂਦਾ ਆ ਤੇ ਨਾਲੇ ਸਾਡੇ ਸਾਰੇ ਸੂਝਵਾਨ ਤੇ ਬੜੇ ਮਿਹਨਤੀ ਵਰਕਰ ਜੁਝਾਰੂ ਸਾਡੇ ਜਥੇਬੰਦੀ ਦੇ, ਜਿਨ੍ਹਾਂ ਨੇ ਮਿਹਨਤ ਕੀਤੀ ਤੇ ਆਮ ਆਦਮੀ ਪਾਰਟੀ ਝਾੜੂ ਨੂੰ ਵੋਟਾਂ ਪਾਈਆਂ ਤੇ ਉਹਨਾਂ ਦੀ ਫਿਰ ਜਿੱਤ ਯਕੀਨੀ ਬਣਾਈ। ਸਾਡੇ ਜੀ ਡਰੋਨ ਵਾਲੀ ਗੱਲ ਤੇ ਜਿਹੜੀ ਉਹ ਬਿਲਕੁਲ ਹੀ ਜਿਹੜੀ ਆ ਉਹਨੂੰ ਬਾਹਰ ਕਰ ਦਿਓ। ਸਾਡਾ ਸਭ ਤੋਂ ਮੁੱਖ ਮੁੱਢਲਾ ਕੰਮ ਸੀਗਾ ਸਿਹਤ ਸਹੂਲਤ ਅਸੀਂ ਲੋਕਾਂ ਨੂੰ ਦਿੱਤੀ, ਮੈਡੀਕਲ ਸਹੂਲਤ ਦਿੱਤੀ, 10 ਲੱਖ ਰੁਪਏ ਦੇ ਮੈਡੀਕਲ ਬਿਨਾਂ ਕਿਸੇ ਡਰ ਤੋਂ, ਭੈ ਤੋਂ, ਜਿਹੜੇ ਮਰਜ਼ੀ ਹਸਪੀਟਲ ਜਦੋਂ ਕਾਰਡ ਜਿਹੜੇ ਉਹ ਮੁਹੱਈਆ ਕਰਵਾਏ। ਤੇ ਜਿਹੜੀ ਅੱਜ ਸਭ ਤੋਂ ਵੱਡੀ ਬਿਜਲੀ ਦੀ ਲੋੜ ਆ, ਬਿਜਲੀ ਘਰ ਘਰ ਮੇਨ ਜਿਹੜੀ ਆ ਬੱਤੀ ਆ, ਉਹ ਹਰ ਇੱਕ ਘਰ ਪਰਿਵਾਰ ਨੂੰ ਬਿਲਕੁਲ ਕਿਸੇ ਮਤਭੇਦ ਤੋਂ ਬਗੈਰ ਹਟ ਕੇ ਦੂਰ ਤੇ ਫ੍ਰੀ ਦਿੱਤੀ ਗਈ ਆ। ਇਹ ਚੀਜ਼ ਵੀ ਜਿਹੜੀ ਆ ਬਹੁਤ ਵੱਡਾ ਜਿੱਤ ਦਾ ਸਿਹਰਾ ਬਣਦੀ ਆ। ਆਉਣ ਵਾਲੀ ਸਾਡੀ ਸਰਕਾਰ ਨੂੰ ਆ 3.5 ਸਾਲ ਹੋਏ ਹਜੇ ਮਹਿਜਾ, ਤੇ ਜਿਹੜੇ 70-75 ਸਾਲ ਤੋਂ ਪਿਛਲੀਆਂ ਸਰਕਾਰਾਂ ਦੇ ਜਿੰਨੇ ਪਿਛੜੇ ਹੋਏ ਕੰਮ ਪੈਂਡਿੰਗ ਪਏ, ਇਹਨਾਂ ਨੇ ਕੀਤਾ ਹੀ ਕੁਛ ਨਹੀਂ ਆ। ਨਾ ਕੋਈ ਸਕੂਲ ਰਹਿਣ ਤਾ, ਨਾ ਇਹਨਾਂ ਨੇ ਕੋਈ ਮੈਡੀਕਲ ਸਹੂਲਤ ਰਹਿਣ ਤੀ, ਹਰ ਇੱਕ ਚੀਜ਼ ਪ੍ਰਾਈਵੇਟ ਢਾਂਚਿਆਂ ਨੂੰ ਵੇਚਤੀ। ਹੁਣ ਉਹਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਬੜੀ ਮਿਹਨਤ, ਬੜੀ ਵਧੀਆ ਤਰੀਕੇ ਸੁਚਾਰੂ ਢੰਗ ਦੇ ਨਾਲ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਪਾਰਟੀ ਕੰਮ ਕਰਨ ਡਈ ਆ ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਖੁਸ਼ਹਾਲ ਪੰਜਾਬ ਬਣੂਗਾ। ਨਸ਼ਾ ਜਿਹੜਾ ਵਾ ਬੜੀ ਇੱਕ ਨਾਮੁਰਾਦ ਬਿਮਾਰੀ ਆ। ਇਹ ਨਸ਼ਾ ਕਿਤੇ ਇੱਕ ਦਿਨ ਦੇ ਵਿੱਚ ਨਹੀਂ ਇੱਥੇ ਆ ਗਿਆ। ਇਹ ਸਾਰੀ ਕਾਰਗੁਜ਼ਾਰੀ ਪਿਛਲੇ ਲੰਮੇ ਸਮੇਂ ਤੋਂ ਕਾਂਗਰਸ, ਅਕਾਲੀ ਦਲ, ਸਾਰੀਆਂ ਸਰਕਾਰਾਂ ਨੇ ਰਾਜ ਕੀਤੇ ਆ ਤੇ ਜਿਹੜਾ ਨਸ਼ਾ ਵਾ ਹੋਂਦ ਵਿੱਚ ਆਇਆ ਵਾ। ਹੁਣ 3 ਸਾਲ ਤੋਂ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸੰਘਰਸ਼ ਆ, ਸਾਡੀ ਆਮ ਆਦਮੀ ਪਾਰਟੀ ਦਾ, ਉਹ ਬਿਲਕੁਲ ਸਹੀ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ, ਬਿਲਕੁਲ ਪੱਕੀਆਂ ਥਾਣੇਦਾਰ, ਪੁਲਿਸ, ਹਰ ਇੱਕ ਨੂੰ ਹਦਾਇਤ ਕੀਤੀ ਹੋਈ ਆ ਵੀ ਜਿਹੜਾ ਵੀ ਕੋਈ ਨਸ਼ਾ ਸਮਗਲਰ ਹੀ ਕਰਦਾ ਫੜਿਆ ਜਾਂਦਾ ਤਾਂ ਉਹਦੀ ਜਿਹੜੀ ਜਾਇਦਾਦ ਉਹ ਵੀ ਕੁਰਕ ਕੀਤੀ ਜਾਵੇ। ਇਹ ਬੜਾ ਹੀ ਵਧੀਆ ਸੁਚਾਰੂ ਤੇ ਉਪਰਾਲਾ ਢੰਗ ਆ ਜਿਹੜਾ ਸਾਡਾ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੀਤਾ ਵਾ, ਬਹੁਤ ਵਧੀਆ ਉਪਰਾਲਾ ਵਾ। ਔਰ ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਭੈਣਾਂ, ਮਾਤਾਵਾਂ, ਮਹਿਲਾਵਾਂ, ਸਾਡੇ ਭਰਾ ਵਾ, ਉਹ ਇਸ ਕੰਮ ਦੇ ਵਿੱਚ ਬਹੁਤ ਖੁਸ਼ ਆ। ਅਸੀਂ ਤਰਨਤਾਰਨ ਦੇ ਸੂਝਵਾਨ ਵੋਟਰਾਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਹੁਣ ਜਿਮਨੀ ਚੋਣ ਦੇ ਵਿੱਚ 14 ਤਰੀਕ ਨੂੰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਬੜੀ ਵੱਡੀ ਲੀਡ ਦੇ ਨਾਲ 42,649 ਵੋਟਾਂ ਦੇ ਨਾਲ ਤੁਸੀਂ ਜਿੱਤ ਪ੍ਰਾਪਤ ਕਰਾਈ ਆ ਉਹਨੂੰ, ਬੜੀ ਵੱਡੀ ਲੀਡ ਆ ਤੁਹਾਡੀ, ਤੁਸੀਂ ਮਿਹਨਤ ਕੀਤੀ ਤੇ ਉਹਨੂੰ ਬੂਰ ਪਿਆ। ਆਉਣ ਵਾਲੀ 27 ਦੀ ਇਲੈਕਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਝਾੜੂ ਦੀ ਜਿਹੜੀ ਸਰਕਾਰ ਬਣੂਗੀ ਔਰ ਅਰਵਿੰਦ ਕੇਜਰੀਵਾਲ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਵਾਲੀ ਸਰਕਾਰ ਬਣੂਗੀ। ਉਹਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ ਜਦੋਂ ਸਾਨੂੰ ਕੋਈ ਸਰਕਾਰ ਦੇ ਵਿੱਚ ਅਗਲੇ 5 ਸਾਲ ਜਦੋਂ ਸਾਨੂੰ ਮਿਲੇ ਤੇ ਅਸੀਂ ਇੱਕ ਵੀ ਕੰਮ ਜਿਹੜਾ ਪਿੱਛੇ ਨਹੀਂ ਰਹਿਣ ਦੇਵਾਂਗੇ। ਦੇਖੋ ਜੀ, ਪਿਛਲੀਆਂ ਨਾਕਾਮੀਆਂ ਸਰਕਾਰ ਦੀਆਂ ਰਹੀਆਂ, ਜਿਨ੍ਹਾਂ ਨੇ ਕੰਮ ਹੀ ਨਹੀਂ ਕੀਤੇ। ਹੁਣ ਹੌਲੀ ਹੌਲੀ ਜਿਹੜੀ ਆ ਕੰਮ ਦੀ ਰੇਲ ਦੀ ਜਿਹੜੀ ਰੇਲ ਹੈ, ਉਹ ਪਟੜੀ ਤੇ ਲੀਹ ਤੇ ਲਿਆਂਦੀ ਜਾਂਦੀ ਆ। ਬੀਬੀਆਂ ਦਾ ਬਿਲਕੁਲ ਸਹੀ ਰੋਸ ਆ। ਆਉਣ ਵਾਲੇ ਸੈਸ਼ਨ ਦੇ ਵਿੱਚ ਜਿਹੜਾ ਜਨਵਰੀ, ਫਰਵਰੀ ਜਾਂ ਮਾਰਚ ਨੂੰ ਹੋਣਾ, ਉਹਦੇ ਵਿੱਚ ਜਿਹੜੀ 1000 ਰੁਪਈਆ ਜੋ ਇਹਨਾਂ ਨੇ ਆਪਣੀ ਸਭਾ 'ਚ ਕਮਿਟਮੈਂਟ ਕੀਤੀ ਆ ਵੀ ਅਸੀਂ ਬੀਬੀਆਂ ਨੂੰ ਦਿੱਤਾ ਜਾਊਗਾ, ਤਾਂ ਬਿਲਕੁਲ ਦਿੱਤਾ ਜਾਊਗਾ। ਸਾਡੇ ਪਾਰਟੀ ਦੇ ਮੁੱਖ ਸੁਪਰੀਮੋ ਸਰਦਾਰ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ, ਤਿੰਨ ਵਾਰ ਉਹ ਹਲਕੇ ਦੇ ਵਿਧਾਇਕ ਬਣੇ ਆ ਔਰ ਚੌਥੀ ਵਾਰ ਉਹ ਝਾੜੂ ਦੇ ਵਿੱਚ ਬੜੀ ਵੱਡੀ ਪੱਧਰ ਤੇ ਲੀਡ ਪ੍ਰਾਪਤ ਕੀਤੀ ਔਰ ਜਿੱਤ ਪ੍ਰਾਪਤ ਕੀਤੀ ਔਰ ਆਉਣ ਵਾਲੇ ਸਾਰੇ ਕੰਮ ਉਹ ਬਿਲਕੁਲ ਕਿਸੇ ਮਤਭੇਦ ਤੋਂ ਬਗੈਰ ਕਰਦੇ ਹੋਏ ਸਾਰੇ ਲੋਕਾਂ ਨੂੰ ਨਾਲ ਲੈ ਕੇ ਤੁਰਨਗੇ। ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਮੂਹ ਪਾਰਟੀ ਜਥੇਬੰਦੀ ਨੂੰ, ਸਮੂਹ ਪ੍ਰਧਾਨਾਂ ਨੂੰ, ਸਮੂਹ ਵਲੰਟੀਅਰਾਂ ਨੂੰ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਬਹੁਤ ਵਧਾਈ ਦੇਣਾ ਵਾਂ। ਤੁਸੀਂ ਵਧਾਈ ਦੇ ਪਾਤਰ ਹੋ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।